ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਚੱਲੇ ਹਾਂ ਲੁਧਿਆਣੇ ਕਿਸਾਨ ਮੇਲੇ ਤੇ। ਚਾਚਾ ਜੀ ਚੱਲੇ ਸਾਡੇ ਨਾਲ, ਇੱਧਰ ਫਾਦਰ ਸਾਹਿਬ ਬੈਠੇ ਨੇ। ਚੱਲਦੇ ਜਾਂਦੇ ਤੁਹਾਨੂੰ ਮਿਲਾਉਂਦੇ ਹੁਣ ਜਾਂਦੇ ਹੋਏ ਚੱਲੇ ਹੁਣ ਰਾਏਕੋਟ ਪਹੁੰਚ ਗਏ। ਬਸ ਥੋੜ੍ਹੀ ਜਿਹੀ ਬਾਟ ਹੀ ਰਹਿ ਗਈ, ਪੰਤਾਲੀ ਕਿਲੋਮੀਟਰ ਲੁਧਿਆਣਾ ਬਸ ਇੱਥੋਂ। ਮੈਂ ਦਿਖਾਉਣੇ ਜਾਂਦੇ ਹੋਏ। ਨਾਲ ਯੂਨੀਵਰਸਿਟੀ ਪਹੁੰਚ ਕੇ ਕਹਿੰਦੇ ਚਾਚੇ ਨੂੰ ਸਾਰੇ ਗੱਡੀ ਪਾਰਕਿੰਗ ਕਰਤੀ ਬਸ। ਮੈਂ ਚੱਲਦੇ ਹਾਂ, ਦਿਖਾਉਣਾ ਤੁਹਾਨੂੰ ਨਾਲ ਨਾਲ ਮੇਲੇ। ਅੱਜ ਆਪਾਂ ਇੱਕ ਮਸ਼ੀਨ ਦੀ ਡਿਲੀਵਰੀ ਵੀ ਲੈਣੀ ਆ, ਆਪਾਂ ਆਲੂ ਪਟ ਆਲੂ ਬੀਜਣੀ ਮਸ਼ੀਨ ਲੈਤੀ ਆ ਆਪਾਂ ਤਾਈ ਜੀ ਨੇ, ਉਹ ਵੀ ਲੈਣੀ ਆ ਆਪਾਂ ਮਸ਼ੀਨ, ਦਿਖਾਵਾਂਗੇ ਨਾਲ, ਜੁੜੇ ਰਹੋ। ਉਹ ਪਿੱਛੇ ਤੁਰ ਪਏ, ਉਹ ਵੀ ਲਗਭਗ ਸਵਰਾ ਸਵਰਾਜ ਤੇ ਸਵਰਾਜ ਤੇ ਆਉਂਦੇ ਆ ਸੱਤ ਸੌ ਚੁਤਾਲੀ ਤੇ। ਅੱਜ ਮਸ਼ੀਨ ਲੈ ਲਈ ਆਪਾਂ ਨਵੀਂ, ਯੂਪੀ ਤੋਂ ਮੰਗਾਈ ਆ। ਕਹਿੰਦੇ ਉਹ ਕਹਿੰਦਾ ਇੱਥੇ ਦੇ ਦਾਂਗੇ ਤੁਹਾਨੂੰ ਡਿਲੀਵਰੀ। ਮੈਂ ਕਿਹਾ ਦੇ ਦਿਓ, ਬਾਹਲੀ ਵੀ ਤੇ ਗੱਲ ਆ, ਯੂਨੀਵਰਸਿਟੀ ਮੇਲੇ ਤੇ ਦੇ ਦੋਗੇ, ਠੀਕ ਆ। ਤੇ ਚਲੋ ਚੱਲੀਏ ਹੁਣ ਨਾਲ ਨਾਲ, ਗੱਡੀ ਕਰਤੀ ਲੌਕ ਬਸ। ਚੱਲ
ਚੱਲ ਪਾ ਦੀ ਫਿਰ। ਅਠਾਰਾਂ ਤਰੀਕ ਨੂੰ ਕਹਿੰਦੇ ਆ।
ਹੁਣ ਪੀਣ ਲੱਗੇ ਕਹਿੰਦਾ ਗੰਨੇ ਦਾ ਜੂਸ ਕਹਿੰਦੇ। ਹੁਣ ਬਸ ਹੁਣ ਤਿਆਰੀ ਆ, ਜੇ ਕਿੱਧਰ ਜਾਂਦੇ ਆ। ਇੱਧਰ ਹੈਗਾ ਆਪਣਾ ਸੰਦਾਂ ਵਾਲਾ ਮਤਲਬ ਹੋ ਗਿਆ ਲੋਹਾ ਜੀ, ਇੱਧਰ ਮੱਝਾਂ ਵਾਲਾ ਪਸ਼ੂਆਂ ਵਾਲਾ ਹੋ ਗਿਆ। ਦੇਖਿਆ ਰਹਿ ਬਣਾਉਣਾ ਕਿੱਧਰ ਜਾਂਦੇ ਆ। ਮੈਂ ਪਹਿਲਾਂ ਦਾ ਮੈਂ ਇੱਧਰ ਨੂੰ ਜਾਂਦੇ ਦਿਖਾਈ ਜਾਂਦਾ ਸਾਰਾ ਬਲੌਗ ਦਿਖਾਵਾਂਗਾ। ਐਂ ਆਪਾਂ ਦੋ ਬਣਾਉਣੇ ਪਏ ਨੇ ਸਾਰੇ ਇਹਨਾਂ ਦੇ, ਦਿਖਾਉਣਾ ਤੁਹਾਨੂੰ। ਤੇ ਹੁਣ ਠੰਡਕ ਪਾ ਲਈਏ ਸਰੀਰ 'ਚ, ਫੇਰ ਲੋਟ ਰਹਿੰਦਾ ਗਾ। ਪਸ਼ੂ ਪਾਲਣ ਮੇਲਾ ਕਹਿੰਦੇ ਚੌਦਾਂ ਤੇਰਾਂ ਚੌਦਾਂ ਸਤੰਬਰ। ਹੁਣ ਦੇਖਦੇ ਇੱਧਰ ਪਸ਼ੂ ਪਾਲਣ ਮੇਲਾ, ਸਾਰਾ ਕੁਛ ਕੱਲੀ ਕੱਲੀ ਚੀਜ਼ ਦਿਖਾਉਣਾ ਤੁਹਾਨੂੰ, ਨਾਲ ਨਾਲ ਜਾਣਕਾਰੀ ਦਿੰਦੇ ਰਹੇ ਹਾਂ। ਬਾਈਆਂ ਨੂੰ ਪੁੱਛਾਂਗੇ ਜਿੰਨਾਂ ਦੇ ਹੋਣਗੀਆਂ ਪਸ਼ੂ, ਮਿਲਾਵਾਂਗੇ। ਦੇਖੀ ਜਾਓ ਇਕੱਠ ਦਾ ਯਾਰ ਐਤਕੀ ਬਹੁਤ ਘੱਟ ਆ ਇਕੱਠ, ਅੱਗੇ ਇਕੱਠ ਬਹੁਤ ਜ਼ਿਆਦਾ ਹੁੰਦਾ ਹੈਗਾ, ਕਿਉਂ ਪਿਛਲੀ ਵਾਰ ਇਕੱਠ ਬਹੁਤ ਜ਼ਿਆਦਾ ਸੀ, ਇਸ ਤੇ ਇਕੱਠ ਕੁਛ ਵੀ ਹੈ ਨਹੀਂਗਾ। ਮਿਲਦਾ ਸ਼ੈੱਲ ਚ ਪਾਉਣ ਵਾਲੀ ਮਸ਼ੀਨ, ਮੱਕੀ ਇੱਧਰ ਗੱਠਾਂ ਬੰਨਣ ਵਾਲਾ ਆਇਆ ਹੋਇਆ ਗਾ। ਆ ਚਾਰ ਉਹ ਵਾਲੀ ਆ, ਆ ਗੱਠਾਂ ਬੰਨਣ ਵਾਲੀ ਮਸ਼ੀਨ। ਅਸਲ ਵਿੱਚ ਸਿੱਧੀ ਗੱਲ ਦੱਸਾਂ ਤੁਹਾਨੂੰ, ਮੇਨ ਗੱਲ ਆ ਜਿਹੜੀ, ਮੈਨੂੰ ਪਸ਼ੂ ਪਾਲਣ ਬਾਰੇ ਕੁਛ ਨਹੀਂ ਪਤਾ। ਆਪਾਂ ਮੇਨ ਸੰਦਾਂ ਬਾਰੇ ਵੀਡੀਓ ਬਣਾਵਾਂਗੇ, ਵੈਸੇ ਬਲੌਗ ਫੁੱਲ ਸੰਦਾਂ ਬਾਰੇ ਬਣਾਵਾਂਗੇ। ਤੇ ਨਵੇਂ ਨਵੇਂ ਕਿਹੜੇ ਆਏ ਆ ਐਤਕੀ, ਸੁਪਰ ਸੀਡਰ ਹੋ ਗਿਆ, ਮੈਂ ਹੈਪੀ ਸੀਡਰ, ਕਰਤਾਰ ਟਰੈਕਟਰ ਨਵਾਂ ਆਇਆ ਗਾ, ਉਹ ਆਪਣੇ ਕੋਲ ਕਰਤਾਰ ਟਰੈਕਟਰ ਹੈਗਾ, ਨੌਲੇਜ ਹੈਗੀ ਆਪਾਂ ਨੂੰ, ਉਹਦੇ ਬਾਰੇ ਬਣਾਵਾਂਗੇ। ਮਸ਼ੀਨ ਚੈੱਕ ਕਰੋ, ਇੱਧਰ ਵੀ ਆਹੀ ਕੁਛ ਆ। ਆ ਮਿਕਸਰ ਵਾਲੀ ਹੋਊਗੀ, ਵਿੱਚ ਚਾਰ ਕਿਲੋ ਮਿਕਸ ਹੁੰਦਾ ਹੈਗਾ। ਹੋਰ ਇੱਥੇ ਆਹੀ ਕੁਛ ਆ। ਜੁੜੇ ਰਹੋ ਬਸ, ਬਲੌਗ ਨਾਲ ਦਿਖਾਈ ਜਾਣਾ ਬਸ ਤੁਹਾਨੂੰ ਮੈਂ। ਮੇਨ ਇੱਥੇ ਹੈ ਨਹੀਂ ਹੈਗੇ ਨੂੰ ਬੰਦਾ ਤੁਹਾਨੂੰ ਮਿਲਾ ਦਈਏ ਆਪਾਂ, ਦੱਸ ਦੇ ਕਹਿੰਦੇ ਹੈ ਨਹੀਂ, ਉਹ ਬੰਦਾ ਗਿਆ ਹੋਇਆ। ਕਹਿੰਦੇ ਕਿ ਮਸ਼ੀਨਾਂ ਇੱਥੇ ਦੱਸ ਦੇ, ਐਕਸਪਲੇਨ ਕਰਦੇ ਮਸ਼ੀਨ ਬਾਰੇ।
ਇੱਕ ਪੱਚੀ ਤੋਂ
ਇੱਕ ਪੱਚੀ ਦਸ ਰੂਟਾ ਰੂਟਾ ਵੀਟਰ ਮੇਲਾ ਪ੍ਰਾਈਜ਼ ਆ ਕਹਿੰਦੇ
ਮੇਲਾ ਪ੍ਰਾਈਜ਼ ਕਿੰਨੇ ਫੁੱਟਾ? ਕਿਹੜਾ ਕੰਪਨੀ ਦਾ ਹੈ?
ਜੋ
ਹਾਂ ਨਹੀਂ ਕਹਿੰਦਾ।
ਵੀਰ ਜੋਧਾ। ਹਾਂ,
ਵਧੀਆ ਟਾਇਰ ਟੂਰ ਦੇ ਨਾਲ ਲਾ ਕੇ।
ਟਾਇਰ ਮੈਂ ਦਸ ਫੁੱਟ ਰੋੜ ਕੇ ਲੈ ਸੌਖਾ ਮੈਂ ਆਪਣੇ ਫੈਰਨੀ ਫੁਰਨੀ ਪੈਂਟ ਭੀੜੀਆਂ।
ਇਹ ਤੁਹਾਨੂੰ ਚਾਹੀਦਾ ਵਾ।
ਅਰੇ ਪਾਉਣ ਨੂੰ ਆ ਗਿਆ ਬਸ ਇਹਦਾ ਚਾਲੀ ਹਜ਼ਾਰ ਦਾ। ਆਹ ਸਟੀਲ ਵਾਲਾ ਵਧੀਆ ਰਹਿੰਦਾ ਯਾਰ, ਲੋਹੇ ਵਾਲਾ ਮੈਂ ਜਗਾਲ ਲੱਗ ਜਾਂਦਾ ਰੇ ਨਾਲ ਜੰਮਣੋਂ ਨਹੀਂ ਹਟਦਾ, ਇਹ ਨਾਲ ਵਧੀਆ ਰਹਿੰਦਾ ਹੈਗਾ। ਤੇ ਆਹ ਕਿੰਨੇ ਫੁੱਟਾ ਦੇਖੀਏ, ਆਹ ਹੈਗਾ ਅੱਠ ਫੁੱਟਾਂ ਦੀ ਪ੍ਰਾਈਸ ਹੈਗੀ ਇੱਕ ਲੱਖ ਪੰਜ ਹਜ਼ਾਰ ਰੁਪਈਆ, ਮੇਲਾ ਪ੍ਰਾਈਜ਼ ਹੀ ਆ ਵੀਰ ਜੋਧਾ ਵਾਲਾ। ਉਹ ਦਸ ਇੱਕ ਲੱਖ ਪੱਚੀ ਹਜ਼ਾਰ ਉਹਦਾ। ਮੈਂ ਵੀ ਚੈੱਕ ਕਰ ਦਿਖਾਈ ਜਾਵਾਂ ਸਾਰਾ ਮੇਲਾ। ਆ ਇੱਧਰ ਵੀਰ ਜੋਧਾ ਸੁਪਰ ਸੀਡਰ ਹੈਗਾ ਗਾ, ਅੱਠ ਫੁੱਟਿਆ ਦਾ ਪ੍ਰਾਈਸ ਹੈਗਾ ਗਾ ਦੋ ਲੱਖ ਵੀਹ ਹਜ਼ਾਰ ਰੁਪਈਆ। ਸਾਰੀਆਂ ਇਹ 'ਚ ਮੇਰੇ ਹਿਸਾਬ ਨਾਲ ਅੱਠ ਫੁੱਟ 'ਚ ਬਾਰਾਂ ਹੋਣਗੀਆਂ, ਆਹ ਹੋਰ ਬਾਰਾਂ ਹੁੰਦੇ ਆ। ਸਾਰਾ ਕੁਛ ਤਵੀ ਨਾਲ ਰੂਲਾ ਨਾਲ ਸਾਰਾ ਦਿੱਤਾ ਹੋਇਆ, ਚੈੱਕ ਕਰ ਲਓ। ਹਰਵਿੰਦਰ ਆਈ ਆ, ਆ ਗਏ ਹੁਣ ਕੰਪਨੀ 'ਚ। ਇਹ ਹੈਗਾ ਗਾ ਦੋ ਲੱਖ ਪਚਾਸੀ ਹਜ਼ਾਰ ਰੁਪਇਆ ਰੇਟ ਇਹਦਾ ਗਾ, ਦੋ ਲੱਖ ਪਚਾਸੀ ਹਜ਼ਾਰ 'ਚ। ਤੇ ਹੈਗਾ ਪਟੇ ਵਾਲੀ ਮਸ਼ੀਨ ਦਾ ਹੈਗਾ, ਸਾਡੇ ਪਟੇ ਵਾਲੀ ਮਸ਼ੀਨ ਕਹਿੰਦੇ ਆ, ਬਾਕੀ ਤਾਂ ਪਤਾ ਨਹੀਂ ਕੀ ਕਹਿੰਦੇ ਆ, ਜਾਂ ਮੀਟਰ ਲੋਡਰ ਵੀ ਕਹਿੰਦੇ, ਮੀਟਰ ਲੋਡਰ। ਤੇ ਇਹਦਾ ਰੇਟ ਹੈਗਾ ਗਾ ਦੋ ਲੱਖ ਪੈਂਹਠ ਹਜ਼ਾਰ ਰੁਪਈਆ ਇਹਦਾ। ਤੇ ਬਾਕੀ ਦੇਖੀ ਜਾਓ ਮੇਲਾ ਦਿਖਾਈ ਨਾਲ ਨਾਲ ਜੁੜੇ ਰਹੋ। ਨਾਲ ਆ ਕੇ ਐਮ ਆਰ ਐਫ ਟਾਇਰ ਲੈ ਇੱਧਰ ਵੀ ਚਾਲੀ ਦਿਖਾਈਏ ਬਾੜੀ ਵਰਨੇ ਆ। ਆ ਜਾਓ ਆਪਾਂ ਟਾਇਰ ਦਾ ਪਾਉਣੇ ਆ, ਦੇਖੀਏ ਕਿਹੜੇ ਪਾਉਣੇ ਆ ਹੁਣ ਯਾਰ ਮਗਰ। ਐਮ ਆਰ ਐਫ ਸਤਾਰਾਂ ਨੌ ਅਠਾਈ ਦੇ ਟਾਇਰ ਆ। ਪ੍ਰਾਈਜ਼ ਪ੍ਰੂਈਜ਼ ਇਹ ਤੇ ਲਿਖਿਆ ਨਹੀਂ ਆ, ਪ੍ਰਾਈਜ਼ ਦੱਸ ਦਿੰਦਾ ਮੈਂ। ਬੀਰਬਲ ਸੁਪਰ ਸੀਡਰ ਕਿੰਨੇ ਫੁੱਟ ਦਾ ਗਾ? ਅੱਠ ਫੁੱਟਾ, ਤਿੰਨ ਲੱਖ ਦਸ ਹਜ਼ਾਰ ਰੁਪਈਆ। ਮੇਲੇ ਦੇ ਡਿਸਕਾਊਂਟ ਹੈਗਾ ਪੰਜ ਹਜ਼ਾਰ ਰੁਪਈਆ। ਤੇ ਆਹ ਗੱਲ ਪੁੱਛਣੀ ਆ ਮਾੜਾ ਸਾਈਡ ਤੇ ਪਿੱਛੇ। ਵੀਰੇ ਆਹ ਕੀ ਸਿਸਟਮ ਲੱਗਿਆ ਹੋਇਆ ਇਹਦੇ?
ਇਹ ਵੀਰੇ ਆਪਾਂ ਇਹਦੇ ਨਾਲ ਡੀ ਐਸ ਆਰ ਸਿੱਧੀ ਬਿਜਾਈ ਵੀ ਕਰ ਸਕਦੇ ਆ।
ਠੀਕ ਆ ਵੀਰੇ।
ਮੱਕੀ, ਬਾਜਰਾ, ਸਰੋਂ ਕੁਛ ਵੀ ਬੀਜ ਸਕਦਾ, ਡਿਸਕ ਚੇਂਜ ਹੋ ਜਾਂਦੀ ਹੈ।
ਓਕੇ, ਠੀਕ ਆ ਵੀਰੇ, ਠੀਕ ਆ, ਓਕੇ ਵੀਰੇ।
ਤਿੰਨ ਕੰਮ ਦਿੰਦਾ ਰੂਟਾ ਵੀ।
ਤਿੰਨ ਕੰਮ ਦੇ ਦਿੰਦਾ ਗਾ। ਤੇ ਮੈਨੂੰ ਰੇਰੂ ਉੱਥੇ ਹੀ ਉੱਥੇ ਹੀ ਪੈਂਦਾ, ਮਤਲਬ ਇਹ ਚ ਨਹੀਂ ਪੈਂਦਾ, ਮਤਲਬ ਇਹਦੇ ਵਿੱਚ ਬਜਾਈਆਂ ਅੱਡੀ ਪੈਂਦੀ। ਮੈਂ ਮੱਕੀ ਹੋ ਗਿਆ, ਬਾਈ ਨੇ ਦੱਸਿਆ ਹੈਗਾ। ਦੇਖ ਲਓ ਫਿਰ ਕੰਟੈਕਟ ਕਰ ਲਿਓ ਕਿਸੇ ਨੇ ਲੈਣਾ ਹੋਇਆ ਤਾਂ। ਇੱਧਰ ਰੂਟਾ ਵੀਟਰ ਆ ਗਏ ਬੀਰਬਲ ਦੇ। ਆਪਣੇ ਕੋਲ ਤਾਂ ਹੁਣ ਹੈਗਾ ਗਾ ਆਹੀ ਦੇਖਣਾ ਆਪਾਂ ਸਭ ਤੋਂ ਵੱਡਾ ਰੂਟਾਵੇਟਰ ਇਹਨਾਂ ਦਾ ਹੈਗਾ ਗਾ ਬਾਰਾਂ ਇੱਕ ਪਚਾਨਵੇਂ ਆ ਫਿਰ, ਮਤਲਬ ਫਿਰ ਇੱਕ ਪੰਜ ਹਜ਼ਾਰ ਹੋਰ ਘੱਟ ਜਾਂਦਾ ਗਾ, ਨੱਬੇ ਰੁਪਏ ਨੱਬੇ ਦਾ ਗਾ। ਸਫਾਈ ਇੱਕ ਨੰਬਰ ਆ। ਫੱਟੇ ਵੀ ਨਾ ਦੋ ਕਰਤੇ ਇਹਨਾਂ ਨੇ, ਮੈਂ ਇੱਕ ਵਾਈਬ੍ਰੇਟਰ ਘੱਟ ਕਰਤਾ ਗਾ, ਐ ਕੰਬੀ ਜਾਂਦਾ ਰਹਿੰਦਾ ਗਾ, ਉਹ ਵੀ ਕਰਨ ਵਾਲਾ ਫੱਟੇ ਦੋ ਹੋ ਗਏ। ਉਹ ਮੇਰੇ ਮੇਰੇ ਹਿਸਾਬ ਨਾਲ ਇੱਕ ਮੂਹਰੇ ਚੌਦਾਂ ਫੁੱਟ ਪਿਆ ਗਾ, ਉਹ ਵੀ ਦਿਖਾਉਣਾ ਗਾ।
ਇੱਕ ਤੇਈ ਦਾ
ਸਾਈਡ ਤੇ ਵੀ ਆ ਹੈਗਾ ਗਾ ਚੌਦਾਂ ਫੁੱਟ ਦਾ ਮੇਰੇ ਹਿਸਾਬ ਨਾਲ। ਇਹਦੀ ਕੀਮਤ ਕੂਮਤ ਨਹੀਂ ਲਿਖੀ ਹੋਈ, ਨਹੀਂ ਮੈਂ ਦੱਸ ਦਿੰਦਾ, ਲਿਖੀ ਹੋਈ ਆ ਸਾਈਡ ਤੇ ਮਾੜੀ। ਚੌਦਾਂ ਫੁੱਟ ਦੀ ਇਹਦੀ ਕੀਮਤ ਹੈਗੀ ਆ ਇੱਕ ਜਿਹਾ ਡਿਸਕਾਊਂਟ ਹੋ ਜਾਂਦਾ ਗਾ। ਚੌਦਾਂ ਫੁੱਟ ਜੇ ਹੈ ਚੌਦਾਂ ਫੁੱਟ ਲੈ ਲਓ ਜਾਂ ਸੁਪਰ ਹੀਟਰ ਲੈ ਲਓ ਅੱਠ ਫੁੱਟਾ, ਇੱਕੋ ਚੀਜ਼ ਬਣ ਜਾਂਦੀ ਆ। ਚੈੱਕ ਕਰੋ ਲੈਮਕਨ ਦੇ ਨਵੇਂ ਪਲਾਓ ਆ। ਆਪਾਂ ਤਾਂ ਤਿੰਨ ਪਲਾਓ ਲਿਆਂਦੇ ਆ, ਦਿਖਾਵਾਂਗੇ ਆਪਾਂ ਨੇ, ਮੈਂ ਚਾਚਾ ਜੀ ਲਿਆਂਦੇ ਆ। ਆ ਚਾਰ ਪਲਾਓ ਨਵੇਂ ਆਏ ਇਹਨਾਂ ਦੇ। ਮੈਂ ਸਾਰਾ ਟਾਇਰ ਵੱਡਾ ਕਰਤਾ, ਥੱਲੋਂ ਵੀ ਬਾਂਤਰ ਕਹਿੰਦੇ ਉਹ ਵੱਡੀ ਕਰਤੀ ਕਿ ਮਿੱਟੀ ਥੋੜੀ ਡੂੰਘੀ ਹੋਰ ਪਜਾਊਗਾ, ਤੇ ਜੈਕ ਵੀ ਤਕੜੇ ਕਰਤੇ ਮੂਹਰੋਂ, ਮੈਂ ਲੋਹਾ ਮਤਲਬ ਹੋਰ ਮਜ਼ਬੂਤੀ ਦਾ ਕਰਤਾ, ਕਹਿੰਦੇ ਵਧੀਆ ਕਰਤਾ। ਤੇ ਰੇਟ ਰੂਟ ਮੇਰੇ ਹਿਸਾਬ ਨਾਲ ਇਹ ਤੇ ਲਿਖਿਆ ਨਹੀਂ ਹੋਇਆ, ਨਹੀਂ ਰੇਟ ਵੀ ਦੱਸ ਦਿੰਦੇ ਕਿੰਨੇ ਦਾ ਗਾ। ਆਹ ਰੇਟ ਲਿਖਿਆ ਹੋਇਆ ਗਾ, ਰੇਟ ਲਿਖਿਆ ਨਹੀਂ ਹੋਇਆ, ਦੱਸ ਦਿੰਦੇ। ਅਸੀਂ ਲਿਆਂਦੇ ਇਹਦੇ ਨਾਲ ਦੇ ਪਲਾਓ, ਤਿੰਨ ਪਲਾਓ। ਟੌਪ ਦੀ ਕੰਪਨੀ ਆ ਕਹਿੰਦੇ, ਮੇਡ ਮੇਰੇ ਹਿਸਾਬ ਜਰਮਨ ਦੀ ਆ, ਪੱਕਾ ਨਹੀਂ ਪਤਾ, ਜਰਮਨ ਹੀ ਆ। ਆਹ ਜੱਗਿਆਂ ਦੇ ਆਪਾਂ ਆ ਗਏ, ਕਹਿੰਦੇ ਸਭ ਤੋਂ ਟੌਪ ਦੀ ਨੰਬਰ ਵਨ ਤਵੀਆਂ ਮੰਨੀ ਜਾਂਦੀਆਂ। ਦਸ ਦਸ ਦੀ ਹੈਰੋ ਹੈਗੀ ਆ, ਰੇਟ ਹੈਗਾ ਇੱਕ ਲੱਖ, ਮੈਂ ਡੇਢ ਲੱਖ ਹੀ ਮੰਨੋ ਦੀ ਟੋਟਲ, ਤੇ ਮੇਲਾ ਡਿਸਕਾਊਂਟ ਹੈਗਾ ਦੋ ਹਜ਼ਾਰ ਰੁਪਈਆ। ਫਿਰ ਇੰਨੀ ਸ਼ੁੱਧ ਆ ਬੰਦਾ ਕਹਿੰਦੇ ਗੋਡਾ ਮਾਰ ਕੇ ਇਕੱਠੀ ਕਰਦੇ। ਮੈਂ ਦੇਖਿਆ ਵੀਡੀਓ ਆਪਾਂ ਪਾਈ ਹੁੰਦੀ ਆ, ਸਾਡੇ ਪਿੰਡ ਵੀ ਬਹੁਤ ਆਈਆਂ ਸਿਟੀ ਦੀਆਂ ਤਵੀਆਂ। ਹਾਂਜੀ ਵੀਰੇ,
ਕਰਦੀ ਹੈ ਬੁੱਕ ਫਿਰ ਤੁਹਾਨੂੰ।
ਕਰਦੇ ਗੱਲ ਆ ਕੋਈ ਉਹ ਹੋਰ ਇਹਦੇ ਬੁੱਕ ਦੇਖਦੇ ਆ, ਬਾਕੀ ਆ ਦੇਖਦੇ ਆ। ਓਏ ਬਾਰਾਂ ਬਾਰਾਂ ਦੇਖਦੇ ਆ, ਬਾਰਾਂ ਬਾਰਾਂ ਰੇਟ ਕੀ ਆ? ਬਾਰਾਂ ਬਾਰਾਂ ਰੇਟ ਹੈਗਾ ਇਹ ਦੋ ਲੱਖ ਵੀਹ ਹਜ਼ਾਰ ਰੁਪਏ। ਮਹਿੰਗੀਆਂ ਬੜੀਆਂ, ਕੀ ਕਰੀ ਬਈ, ਕੁਆਲਿਟੀ ਇਹਦਾ ਮਹਿੰਗੀ, ਉਹਨੂੰ ਕਹਿੰਦੇ ਮਹਿੰਗੀਆਂ ਬੜੀ ਕੁਆਲਿਟੀ ਆ, ਫਿਰ ਕੁਆਲਿਟੀ ਆ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ, ਪ੍ਰੈਸ਼ਰ ਵਾਲੀਆਂ ਪਾਈਪਾਂ ਹੀ ਦੇਖ ਲਓ, ਵਧੀਆ ਕਣੀ ਢੰਗ ਨਾਲ ਕਰੀਆਂ ਹੋਈਆਂ। ਅੱਗੇ ਇੱਥੇ ਕਹਿੰਦੇ ਵਾਸ਼ ਕਰਤਾ ਹੁਣ ਪਿੱਤਲ ਦਾ, ਤੇ ਪ੍ਰੈਸ਼ਰ ਵਾਲੀਆਂ ਹੋ ਗਈਆਂ, ਟੌਪ ਦੀਆਂ ਮੰਨੀ ਜਾਂਦੀਆਂ ਜੱਗੀ ਦੀਆਂ ਹੈਰੋ ਛੇ ਸੌ ਇਕਹੱਤਰ, ਜੱਗੀ ਛੇ ਸੌ ਇਕਹੱਤਰ ਟੌਪ ਦੇ ਤਵੀਆਂ। ਤਵੀਆਂ 'ਚ ਮਸ਼ਹੂਰ ਆ ਵੱਧ ਯਾਰ। ਐਕਟੀ ਵੀ ਇਹਨਾਂ ਨੇ ਉਹ ਬਣਾਈਆਂ, ਕੱਦੂ ਵਾਲੀਆਂ ਤਵੀਆਂ ਬਣਾਈਆਂ, ਉਹ ਵੀ ਟੌਪ ਦੀਆਂ ਬਣਾਈਆਂ।
ਆ ਹੈਗਾ ਇੱਕ ਲੱਖ ਅੱਸੀ ਹਜ਼ਾਰ ਰੁਪਿਆ ਉਹਦਾ ਜੈਕ ਲਾ ਕੇ, ਦੋ ਹਜ਼ਾਰ ਮੇਲਾ ਡਿਸਕਾਊਂਟ ਆ ਚੱਕੀ ਤੇ ਤਵੀਆਂ ਦਾ। ਆ ਸੈਂਪਲ ਚ ਆ, ਸੈਂਪਲ ਚ ਡੇਢ ਲੱਖ ਦੀਆਂ ਮਤਲਬ ਹੈਗੀਆਂ, ਤੀਹ ਹਜ਼ਾਰ ਰੁਪਏ ਸਸਤਾ, ਤੀਹ ਹਜ਼ਾਰ ਦਾ ਜੈਕ ਲੱਗਦਾ ਹੈਗਾ। ਬਾਕੀ ਤੇ ਤਵੀਆਂ ਦੇਖੀਆਂ ਚੱਕੀ ਦੀਆਂ। ਕਿਹੜੀ ਆਪਾਂ ਆਪਾਂ ਕਿਹੜੀ ਮਸ਼ੀਨ ਆ? ਆਹ ਆਹ ਮਸ਼ੀਨ ਆ, ਆਹ ਮਸ਼ੀਨ ਲਈ ਆ ਵੀਰੇ ਆਪਾਂ ਅਸੀਂ ਪਟਣ ਵਾਲੀ ਵਿਸ਼ਵਕਰਮਾ। ਦੰਦ ਦਿਖਾਵਾਂਗਾ ਅੱਜ, ਡਿਲੀਵਰੀ ਇੱਥੋਂ ਹੀ ਲੈਣੀ ਆਪਾਂ। ਬਸ ਟਰੈਕਟਰ ਲੈ ਤੁਰ ਪਏ ਪਿੰਡੋਂ ਤਾਏ ਦੇ ਮੁੰਡੇ ਹੁਣੀ। ਤੇ ਇੱਕ ਨੰਬਰ ਵਿੱਚੋਂ ਕਹਿੰਦੇ ਕੋਈ ਕੰਪਲੇਂਟ ਨਹੀਂ, ਕੋਈ ਟੱਪਾ ਨਹੀਂ ਮਾਰਦੀ ਮਸ਼ੀਨ। ਕਿਵੇਂ ਮਸ਼ੀਨ ਟੱਪਾ ਮਾਰ ਜਾਂਦੀਆਂ ਹੁੰਦੀਆਂ।
ਦੀ ਫੈਸਿਲਿਟੀ ਲਵੋ।
ਦਸ਼ਮੇਸ਼ ਕੰਪੈਨ ਆ, ਮੱਕੀ ਵਾਲੀ ਆ ਗਈ ਵੀਰੇ। ਪ੍ਰਾਈਸ ਹੈਗਾ ਚਾਰ ਰੋ ਫੋਰ ਫੋਰ ਏਸੀ ਕੈਬਨ ਪੰਤਾਲੀ ਲੱਖ ਦੀ, ਫੋਰ ਬਾਈ ਫੋਰ ਸਪੈਸ਼ਲ ਕਹਿੰਦੀ ਮੱਕੀ ਨੂੰ ਹੀ ਬਣਦੀ ਆ, ਸਪੈਸ਼ਲ ਕਹਿੰਦੀ ਮੱਕੀ ਵਾਸਤੇ ਹੀ ਆ।
ਦੱਸਿਆ ਜਾਂਦਾ ਹੈ ਕਿਸਾਨੀ ਮੇਲੇ ਤੇ ਆਏ ਹੋਏ ਸਾਰੇ ਹੀ ਕਿਸਾਨ ਵੀਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ।
ਤੇ ਆਪਣੇ ਕੋਲ ਵੀ ਹੈਗੀ ਦਸ਼ਮੇਸ਼ ਕੰਪੈਨ, ਇਹਦੇ ਨਾਲ ਦੀ ਹੈਗੀ, ਥੋੜਾ ਜਿਹਾ ਥੱਲਾ ਮਾਡਲ ਆ। ਉਹ ਸਾਲ ਇਹ ਆਈਆਂ ਹੀ ਸੀ ਆ ਕਈ ਲਿਆਂਦੀ ਸੀ ਵੀਹ ਚ।
ਮੇਲ ਦੀ ਫੈਸਿਲਿਟੀ ਲੈਣੀ ਹੈ, ਫਾਈਨੈਂਸ ਦੀ ਫੈਸਿਲਿਟੀ ਲੈਣੀ ਹੈ,
ਆਹ ਜੇ ਮੱਕੀ ਨੂੰ ਪਾ ਲਓ, ਕਟਰ ਵਾਲੇ ਲਓ। ਇਹਦਾ ਪ੍ਰਾਈਸ ਹੈਗਾ ਚੌਂਤੀ ਲੱਖ ਰੁਪਈਆ ਹੈਗਾ ਤੇ ਡੇ ਫੋਰ ਬਾਈ ਫੋਰ ਦਾ, ਹਾਂ ਢਾਈ ਲੱਖ ਫੋਰ ਬਾਈ ਫੋਰ ਦਾ ਹੈਗਾ ਤੇ ਡੇਢ ਲੱਖ ਡੇਢ ਲੱਖ ਐਮ ਐਸ ਦਾ ਨਾ,
ਉਹ ਵੀ ਸਾਡੇ ਸਟਾਲ ਤੇ ਬਗੈਰ ਫਾਈਨੈਂਸ ਵਾਲੇ ਇਹਨਾਂ ਨਾਲ ਆ ਕੇ
ਇੱਕ ਲੱਖ ਪੰਦਰਾਂ ਐਮ ਐਸ ਦਾ ਐਕਸਟਰਾ। ਹਾਂ, ਤੇ ਮੱਕੀ ਵਾਲਾ ਕਟਰ ਹੈਗਾ ਅੱਠ ਲੱਖ ਪੱਚੀ ਹਜ਼ਾਰ ਦਾ ਐਕਸਟਰਾ ਇਹਦਾ। ਚੌਂਤੀ ਲੱਖ ਦੀ ਮਸ਼ੀਨ ਪੈਂਦੀ ਆ। ਤੇ ਆਪਣੇ ਕੋਲ ਇਹਦੇ ਨਾਲ ਦੀ ਆ ਤੇ ਇਹਦਾ ਪ੍ਰਾਈਸ ਹੈਗਾ ਸਤਾਈ ਲੱਖ ਪੈਂਹਠ ਹਜ਼ਾਰ ਰੁਪਈਆ। ਆਪਣਾ ਐਮ ਐਸ ਬਾਹਰੋਂ ਲਵਾਇਆ ਸੀ, ਦੀਪ ਵਾਲੇ ਲਵਾਇਆ ਸੀ ਰਾਏਕੋਟੋਂ।
ਦਸ਼ਮੇਸ਼ ਗਰੁੱਪ ਆਫ ਮਲੇਰਕੋਟਲਾ, ਮਲੇਰਕੋਟਲਾ ਉਹ ਨਾਮ ਕਿ ਜਿਹੜਾ ਕਿਸੇ ਵੀ ਤਾਰੁਫ਼ ਜਾਂ ਸ਼ੋਹਰਤ ਦਾ ਜਾਂ ਇੰਟਰੋਡਕਸ਼ਨ ਦਾ ਮੁਹਤਾਜ ਨਹੀਂ ਹੈ।
ਆਪਣੇ ਕੋਲ ਸੇਮ ਜਿੱਟੋ ਇਹਦੇ ਨਾਲ ਦੀ ਮਸ਼ੀਨ ਹੀ ਆ, ਬਸ ਮਾੜਾ ਮੋਟਾ ਕਹਿ ਸਕਦਾ ਪਾ ਦੋ ਬਣਤਰ ਦੇ ਫਰਕ ਇਹਨਾਂ ਨੇ। ਉਹੀ ਆਪਣੇ ਕੋਲ ਵੀ ਪੰਜ ਸਟਾਰ ਬੱਕਰੀ ਵਾਲੀ ਸੇਮ ਹੀ, ਮਾੜਾ ਮੋਟਾ ਊਂ ਪਾ ਦੋ ਬਾਡੀ ਤੇ ਪਾ ਦੋ, ਕੋਈ ਰੰਗ ਰੁੰਗ ਦਾ ਪਾ ਦੋ ਫਰਕ, ਕਿਵੇਂ ਲਾਈਟਾਂ ਜਿਹੜੀ ਕਰਤੀਆਂ, ਗੁੜਕੇ ਵਾਲਾ ਥਾਂ ਵੱਡਾ ਕਰਤਾ, ਜਾਂ ਮਾੜੀ ਮੋਟੀ ਮਸ਼ੀਨ ਵੱਡੀ ਹੋਰ ਕਰਤੀ ਹੋਊਗੀ, ਕਿਵੇਂ ਪੌੜੀ ਹੋਰ ਵਧੀਆ ਡਿਜ਼ਾਈਨ ਨਾਲ ਬਣਾਤੀ ਚੜ੍ਹਨ ਨੂੰ।
ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦਾ ਕਿਸਾਨੀ ਮੇਲਾ ਦੋ ਹਜ਼ਾਰ ਚੌਵੀ।
ਬਾਕੀ ਸਾਰਾ ਕੁਝ ਸੇਮ ਹੀ ਆ ਮੇਰੇ ਹਿਸਾਬ ਨਾਲ। ਇੰਜਨ ਹੋਈ ਆਪਾਂ ਪੇਟੀ ਬੰਦ ਸੋਕ ਲੈ ਲੈਣ ਦਾ।
ਅਲੱਗ-ਅਲੱਗ ਮਸ਼ੀਨ ਕੋਲ, ਹਰ ਇੱਕ ਮਸ਼ੀਨ ਕੋਲ, ਹਰ ਇੱਕ ਇੰਪਲੀਮੈਂਟ ਦੇ ਉੱਪਰ ਸਾਡਾ ਇੱਕ ਐਕਸਪਰਟ ਛੱਡਿਆ ਹੋਇਆ ਹੈ।
ਤੂੜੀ ਵਾਲੀ ਮਸ਼ੀਨ ਦਾ ਪ੍ਰਾਈਸ, ਰੀਪਾ ਦਾ ਪ੍ਰਾਈਸ ਹੈਗਾ ਤਿੰਨ ਲੱਖ ਪਝੱਤਰ ਹਜ਼ਾਰ ਰੁਪਿਆ, ਛਪੰਜਾ ਇੰਚੀ ਦਾ ਗਾ।
ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੀ ਵੀ ਮਸ਼ੀਨ ਬਾਰੇ ਜਾਣਕਾਰੀ ਹਾਸਲ ਕਰਨੀ ਹੈ, ਉਹਨਾਂ ਕੋਲ ਉਹ ਸਾਡੇ ਐਕਸਪਰਟ ਮੌਜੂਦ ਹਨ, ਉਹਨਾਂ ਤੋਂ ਆਪਣੇ ਸਵਾਲ ਜਵਾਬ ਕਰ ਸਕਦੇ ਹੋ।
ਤੇ ਲੇਜ਼ਰ ਕਰਾ ਦਾ ਪ੍ਰਾਈਸ ਹੈਗਾ ਅੱਠ ਫੁੱਟੇ ਦਾ ਤਿੰਨ ਲੱਖ ਤੀਹ ਹਜ਼ਾਰ ਪ੍ਰਾਈਸ।
ਮੱਕੀ ਬੀਜਣ ਵਾਲਾ ਆ ਗਿਆ ਚਾਰ ਵਾਲਾ, ਉਹ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਦਾ, ਪੰਜ ਪੰਤਾਲੀ ਦਾ। ਸਹੀ ਆ ਵਾ ਰੇਟ ਕਿਆ ਚੱਲੀ ਜਾਂਦੇ ਇਹਨਾਂ ਦੇ। ਮੈਂ ਟੌਪ ਦਾ ਲੋਹਾ ਲਾਉਂਦਾ, ਮਾੜਾ ਲੋਹਾ ਵੀ ਨੀ ਲਾਉਂਦੇ, ਪਤਾ ਇਹਨਾਂ ਨੂੰ। ਬਾਰਾਂ ਫੁੱਟਾ ਰੂਟਾਵੀਟਰ ਹੈਗਾ ਢਾਈ ਲੱਖ ਰੁਪਏ ਦਾ।
ਭਾਰੀ ਰੇਂਜ ਬੁੱਕ ਕਰ ਰਿਹਾ ਹੈ ਜੀ ਦਸ਼ਮੇਸ਼ ਐਗਰੀਕਲਚਰ ਇੰਡਸਟਰੀ।
ਜਗਤਜੀਤ ਕੰਪੈਨ ਕਹਿੰਦੇ। ਦੇਖਦਾ ਕੀ ਫਰਕ ਆ, ਕਿਵੇਂ ਫਰਕ ਕਿੰਨਾ ਕਾ। ਇੰਜਨ ਤਾਂ ਪੇਟੀ ਬੰਦੀ ਹੋਊ ਇਹ ਚ ਵੀ। ਹਾਂ, ਸੇਮ ਹੀ ਹੁੰਦਾ।
ਹੋਰ ਬਾਈ ਕਿਵੇਂ ਆ? ਠੀਕ ਆ, ਸੈੱਟ ਆ, ਬਲੌਗ ਚੱਲਦਾ ਪੂਰਾ ਇੱਕ ਨੰਬਰ ਚਾਹੀਦਾ ਬਾਈ ਦੇ ਬਲੌਗ ਨੂੰ ਕਰੋ ਕਰਾ ਸਪੋਰਟ।
ਵਧੀਆ ਵਧੀਆ ਵੀਰੇ, ਜਮਾ ਓਕੇ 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 ਵਧੀਆ ਚੱਲਦਾ। ਬਸ ਠੀਕ, ਬਾਈ ਦੀ ਗੱਲ ਮੰਨ ਲੈ ਸਾਰੇ ਨੇ ਹੁਣ। ਪੇਟੀ ਬੰਦ ਸ਼ੋਕ ਲੈ ਲੈਣ ਦਾ ਇੰਜਨ ਹੋਊਗਾ। ਦੇਖਦਾ ਮਗਰ ਛੇ ਕ ਪੰਜ ਸਟਾਰ ਵਾਕਰ, ਪੰਜ ਸਟਾਰ ਵਾਕਰ ਵਾਲੀ ਕਿੰਨੇ ਇੰਚੀ? ਇਕਵੰਜਾ ਇਕਵੰਜਾ ਇੰਚੀ। ਤਾਈ ਕੋ ਚੱਲੀ ਜਾਂਦਾ ਇੱਥੇ ਬਾਈ। ਸਵਰਾਜ ਵਾਲਿਆਂ ਦੇ ਆ ਗਏ ਹੁਣ ਇੱਧਰ ਦੇਖ ਆਉਣਾ ਗਾ। ਵਧੀਆ ਮਸ਼ੀਨ ਬਣੀ ਹੋਈ ਆ ਜਗਤਜੀਤ ਵਾਲਿਆਂ ਦੀ, ਮਾੜੀ ਮਸ਼ੀਨ ਟੌਪ ਦੀ ਮਸ਼ੀਨ ਆ, ਕੁਆਲਿਟੀ ਇੱਕ ਨੰਬਰ ਲੋਹਾ ਲਾਇਆ ਹੋਇਆ ਹੈਗਾ। ਜੇ ਯਾਰ ਲੋਹਾ ਲਾਓਗੇ, ਵਧੀਆ ਬਣਾਓਗੇ, ਫੇਰ ਹੀ ਮਸ਼ੀਨ ਵਿਕਣੀ ਆ। ਜੇ ਪਹਿਲਾਂ ਹੀ ਆਪਾਂ ਮਸ਼ੀਨ ਬਣਾ ਲਈ, ਲੋਹਾ ਮਾੜਾ ਲਾਉਣ ਲੱਗ ਗਏ, ਉਹਦਾ ਫਿਰ ਕੀ, ਉਹ ਲਾਂਭੇ ਵਾਲਾ ਕੰਮ ਹੀ ਰਹਿ ਜਾਂਦਾ, ਬਸ ਵਿਕਦੀ ਆ। ਬਸ ਅਗਲਾ ਕਹਿੰਦਾ ਉਹਦੀ ਮਸ਼ੀਨ ਨਾ ਮਾੜੀ ਹੋ ਗਈ, ਆਪਾਂ ਕਿਉਂ ਲਈਏ, ਪਹਿਲਾਂ ਹੀ ਮਸ਼ੀਨ ਬੇਕਾਰ ਨਿਕਲ ਗਈ, ਬੇਕਾਰ ਫੜ ਦੀ ਪ੍ਰੋਬਲਮ ਦੇਣ ਲੱਗ ਗਈ, ਲੋਹਾ ਮਾੜਾ ਲਾਤਾ। ਹੁਣ ਆਪਾਂ ਆ ਗਏ ਅੱਠ ਸੌ ਪਚਵੰਜਾ, ਸੱਤ ਸੌ ਚੁਤਾਲੀ ਆਹ ਕੰਮ ਕਰਦਾ ਜੇ। ਜੇ ਅਗਲੇ ਬਈ ਹੁਣ ਆਹ ਟਰੈਕਟਰ ਲੈ ਕੇ ਸਟਿੱਕਰ ਬਦਲਾ ਦੇ, ਅੱਠ ਸੌ ਪਚਵੰਜਾ ਲੱਗ ਜੇ, ਰੀਸ ਤਾਂ ਚੱਲ ਹੋਣੀ ਨਹੀਂ, ਅੱਠ ਸੌ ਪਚਵੰਜਾ ਅੱਠ ਸੌ ਪਚਵੰਜਾ ਹੀ ਆ, ਬਸ ਸਟਿੱਕਰ ਲਾ ਕੇ ਅੱਠ ਸੌ ਪਚਵੰਜਾ ਉਹੀ ਚੀਜ਼ ਬਣ ਜਾਂਦਾ ਡਿੱਟੋ ਆਪਣਾ। ਦਿਖਾਉਣਾ ਤੁਹਾਨੂੰ ਆਹ ਖੜਾ ਨੌ ਸੌ ਉਣਹੱਤਰ ਸੀ ਆਰ ਡੀ। ਸਾਈਡ ਤੋਂ ਮਾੜਾ ਵੀਰੇ। ਅਰੇ ਆ ਕੇ ਚੋਬਰ ਟਰੈਕਟਰ ਲੈ ਕੇ ਚੱਲੇ ਓਏ, ਆ ਗਿਆ। ਦੱਸ ਹਾਂ ਚੱਲੀਏ।
ਹਾਂ ਗਾਂਹ ਗਾ ਯਾਰ, ਉਹ ਕਿੱਥੇ ਲਾ ਚੱਲ ਟਰੈਕਟਰ ਉੱਥੇ ਲਿਆ ਕੇ ਖੜਾ ਦਾਂਗੇ
ਬਾੜੇ ਦੱਸੇ ਨਾ ਮਸ਼ੀਨ ਲੈ ਕੇ ਆਣੀ ਆਪਾਂ, ਬਸ ਮਸ਼ੀਨ ਲੈਣ ਆ ਗਏ ਹੁਣ, ਨਾਲ ਆਪਣਾ ਚੋਬਣਾ ਚੱਲੇ ਹੁਣ ਮਸ਼ੀਨ ਲੈਣ। ਸ਼ਾਮ ਨੂੰ, ਸ਼ਾਮ ਨੂੰ ਭੇਜਣਗੇ ਸੁਣੀ, ਸ਼ਾਮ ਨੂੰ ਭੇਜਣਗੇ, ਭੇਜ ਦੇ ਵੀ ਇਹਨੂੰ ਛੇਤੀ। ਹੁਣ ਕੱਢਦੇ ਟਰੈਕਟਰ ਤੇ ਗੇੜੇ ਹੁਣ।
ਆਪਾਂ ਤਾਂ ਟੌਰ ਨਾ ਫਿਰਦੇ ਨਾ ਤੁਰ ਕੇ ਜੰਮਣੇ ਕਹਿੰਦੇ।
ਇਕੱਠ ਕਹਿੰਦੇ ਹੁਣ ਦਿਖਦਾ, ਪਹਿਲਾਂ ਇਕੱਠ ਸਵੇਰੇ ਕਦੋਂ ਆਏ ਅਸੀਂ ਦਸ ਕੁ ਵਜੇ, ਉਦੋਂ ਇਕੱਠ ਬਹੁਤ ਘੱਟ ਸੀ। ਹੁਣ ਆਖਰੀ ਦਿਨ ਇਕੱਠ ਬਹੁਤ, ਦੇਖੋ ਚੈੱਕ ਕਰੋ। ਅਸੀਂ ਤਾਂ ਮਸ਼ੀਨ ਲੈਣ ਆਇਆ, ਦੱਸਿਆ ਤੁਹਾਨੂੰ ਮੈਂ। ਲਾਈਟਾਂ ਜੋਬਣੀ ਓਕੇ ਰਿਪੋਰਟ। ਕਿੰਨਾ ਟਾਈਮ ਲੱਗਿਆ ਉਹਨੂੰ ਬਾਟ ਤੋਂ? ਦੋ ਘੰਟੇ। ਜਾਂਦੇ ਤਿੰਨ, ਜਾਂਦੇ ਢਾਈ ਲੱਗਣਗੇ ਬਸ। ਤਾਂ ਹੌਲ ਉਹ ਮੇਲਾ ਪੁਲ ਤੇ ਡਰ ਆ, ਮੂਹਰੇ ਖੜ ਜਾ ਬੰਪਰ ਤੇ ਆ, ਮੂਹਰੇ ਖੜ ਬਹਿ ਜਾਂਗੇ। ਪੁਲ ਤੇ ਆ ਮੇਲਾ, ਹੋਰ ਤਾਂ ਹੈ ਨਹੀਂ ਕੋਈ। ਚਲੋ ਚੱਲ। ਲੈ ਵੀ ਕਹਿੰਦੇ ਮਸ਼ੀਨ ਆਪਾਂ ਆ ਵੱਡੀ ਥੋੜੀ ਤੀਹ ਇੰਚੀ ਆ, ਆ ਹੈਗਾ ਛੱਬੀ ਇੰਚੀ, ਆਪਾਂ ਲਈ ਆ ਸਤਾਈ ਇੰਚੀ ਆਲੂ ਬੀਜਣੀ ਮਸ਼ੀਨ ਆਹ ਵਾਲੀ ਵੀਰੇ, ਆਹ ਵਾਲੀ ਲਈ ਸਤਾਈ ਇੰਚੀ ਮਸ਼ੀਨ। ਤੇ ਦਿਖਾਉਣਾ ਫਿਰ ਆਪਾਂ ਬਸ ਆ ਵਿਸ਼ਵਕਰਮਾ ਲਈ ਆਪਾਂ।
ਚਲ ਆ ਬੱਬੂ।
ਆ ਤੀਹ ਇੰਚੀ ਆ, ਵੱਡੀ ਆ ਥੋੜੀ, ਮਗਰੋਂ ਵੀ ਵੱਡੀ ਆ ਤੇ ਤਵੀਆਂ ਤੁਵੀਆਂ ਵਾਲੀ ਆ।
ਓਏ ਜਮਾ ਲਾ ਦੇ।
ਤੇ ਅੱਜ ਆਪਾਂ ਮਸ਼ੀਨ ਲੈ ਲਈ, ਵਿਸ਼ਵਕਰਮਾ ਲੈਤੀ ਆਪਾਂ ਹਪੂਰ ਆ ਬਾਈ ਦੀ ਨਾਭੇ ਬ੍ਰਾਂਚ ਹੈਗੀ ਵੀਰੇ ਆਪਣੀ।
ਹਾਂਜੀ ਹਾਂਜੀ, ਨਾਭੇ ਆਲ ਪੰਜਾਬ।
ਤੇ ਬਾਕੀ ਆਪਣੀ ਦੱਸ ਦਿਓ ਵੀਰੇ ਮਸ਼ੀਨ ਬਾਰੇ।
ਆਪਣੀ ਜਿਹੜੀ ਮਸ਼ੀਨ ਬਾਈ ਉਹਨਾਂ ਨੂੰ ਦਿੱਤੀ ਆ ਆਪਾਂ, ਸਤਾਈ ਇੰਚ ਸਿੰਪਲ ਪਲਾਂਟਰ ਦਿੱਤਾ ਜੀ, ਦੋ ਫੁੱਟਾਂ ਵਾਲਾ।
ਹਾਂ ਠੀਕ ਆ ਵੀਰੇ, ਠੀਕ ਆ ਵੀਰੇ, ਓਕੇ
ਤੇ ਆਪਣੇ ਕੋਲ ਜਿਗ ਜੈਗ ਦੇ ਵਿੱਚ ਵੀ ਆਉਂਦਾ ਤੀਹ ਇੰਚ ਦੇ ਵਿੱਚ, ਤੇ ਇੱਕ ਛੱਬੀ ਇੰਚ ਸਿੰਪਲ ਦੇ ਵਿੱਚ ਵੀ ਆਉਂਦਾ।
ਓਕੇ ਵੀਰੇ,
ਤੇ ਬਾਕੀ ਕਈ ਏਰੀਆ ਦੇ ਵਿੱਚ ਬੈੱਡਾਂ ਤੇ ਆਲੂ ਲੱਗਦਾ ਤਾਂ ਉਹਦੇ ਲਈ ਆਪਣੇ ਕੋਲ ਬੈੱਡ ਪਲਾਂਟਰ ਵੀ ਆਉਂਦੇ ਨੇ, ਤੇ ਆਪਣੇ ਡਿੱਗਰ ਵੀ ਬਣਦੇ ਆ ਸਾਰੇ ਆਲੂਆਂ ਦਾ।
ਓਕੇ ਵੀਰੇ। ਤੇ ਮੇਨ ਕੰਮ ਆਲੂ ਨਾਲ ਮਸ਼ੀਨ ਹੀ ਆਪਾਂ ਬਣਾਉਣਾ ਆਪਾਂ।
ਹਾਂ, ਮੇਨ ਆਪਣਾ ਆਲੂ ਦਾ, ਤੇ ਬਾਈ ਹੋਣੀ ਓਨਰ ਨੇ ਹਾਪੜ ਤੋਂ ਵਿਸ਼ਵਕਰਮਾ ਦੇ, ਜਿਹੜੇ ਮੇਨ ਇਹਨੂੰ ਬਣਾਉਂਦੇ ਨੇ।
ਠੀਕ ਹੈ, ਓਕੇ ਵੀਰੇ, ਠੀਕ ਹੈ, ਓਕੇ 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 ਭਰਾ,
ਹਾਂਜੀ, ਤੇ ਮਸ਼ੀਨ ਬੈਸਟ ਹੈ ਜੀ ਆਪਣੀ, ਬਹੁਤ ਵਧੀਆ, ਤੁਸੀਂ ਚਲਾ ਕੇ ਆਪ ਦੱਸੋਗੇ ਸਾਨੂੰ ਵੀ ਵਾਕਈ ਕੁਆਲਿਟੀ ਆ ਮਸ਼ੀਨ ਦੇ ਵਿੱਚ।
ਓਕੇ। ਬਹੁਤ ਸੋਹਣੀ ਲੱਗੀ ਸਾਨੂੰ ਮਸ਼ੀਨ। ਹਾਂਜੀ ਹਾਂਜੀ, ਬਾਕੀ ਦੱਸ ਦਾਂਗੇ ਰਿਵਿਊ, ਤੁਹਾਨੂੰ ਦੱਸ ਦਾਂਗੇ। ਕੋਈ ਚਲਾਈ ਮਸ਼ੀਨ ਪਹਿਲੇ ਦਿਨ ਅਸੀਂ। ਤੇ ਆਪਣੇ ਤਾਇਆ ਜੀ ਕਿਵੇਂ ਲੱਗੀ ਤਾਇਆ ਜੀ ਦੱਸੋ ਮਸ਼ੀਨ ਵਧੀਆ ਲੱਗੀ? ਬਹੁਤ ਵਧੀਆ ਮਸ਼ੀਨ ਆ। ਓਕੇ, thank you ਜੀ। ਮੈਂ ਦਿੱਤੀ ਯੂਨੀਵਰਸਿਟੀ ਦਿੱਤੀ ਆਪਾਂ ਨੂੰ, ਮੇਲੇ ਤੇ ਡਿਲੀਵਰੀ ਦਿੱਤੀ ਮਸ਼ੀਨ ਦੀ ਆਪਾਂ ਨੂੰ। ਆਪਣੇ ਮੁੰਡੇ ਸਾਰੇ ਆਏ ਵੇ। ਓਕੇ, ਚੱਲੇ ਬਸ ਪਿੰਡ ਨੂੰ, ਤਿਆਰੀ ਖਿੱਚਦੀ। ਚਾਚਾ ਡੈਡੀ ਹੁਣੀ ਜਾਣਗੇ, ਉਹ ਗੱਡੀ ਤੇ ਜਾਣਗੇ ਬਾਈ, ਟਰੈਕਟਰ ਚੱਲੇ ਹੁਣ ਅਸੀਂ ਬਸ। ਕਿਵੇਂ ਲੱਗੀ ਮਸ਼ੀਨ? ਟੌਪ ਦੀ ਆ। ਬਾਕੀ ਜਾ ਕੇ ਬੀਜਾਂਗੇ, ਦੇਖਦੇ ਆਲੂ ਕਿਵੇਂ ਬੀਜਦੀ ਆ। ਚੋਬਰਾ ਖੁਸ਼ੀ ਚੈੱਕ ਕਰੋ ਕਿੰਨੀ ਆ, ਸਿਰਾਂ ਗੱਲਬਾਤ ਆ। ਵੇਖ ਕੇ ਬਾਈ ਸਾਈਡ ਤੇ ਹੋ ਜਾਓ, ਫਿਰ ਉਹ ਵਿੱਚ ਵੱਜੀ ਹੈ ਓਏ, ਸਾਈਡ ਤੇ ਫਿਰ ਉਹ ਵਿੱਚ ਵੱਜੀ। ਕਹਿੰਦੇ ਮੁੰਡੇ ਧੱਕ ਪਾਈ ਫਿਰਦਾ ਯੂਨੀਵਰਸਿਟੀ 'ਚ, ਪਟਿਆਲਾ ਉਹ ਲੁਧਿਆਣਾ 'ਚ, ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ। ਚੱਲ ਚੱਲ, ਰਸਤਾ ਕਲੀਅਰ ਹੀ ਆ। ਕਹਿੰਦੇ ਭੁੱਖ ਲੱਗੀ ਪਈ ਆ, ਕੀ ਖਾਣਾ ਦੱਸੋ ਬਈ ਹੁਣ। ਚਲੋ ਫਿਰ ਅੰਦਰ ਚਲੋ ਫਿਰ, ਆਇਆ ਚੱਲੀਏ। ਕਹਿੰਦੇ ਕਿੱਥੇ ਪਹੁੰਚ ਗਏ, ਰਾਏਕੋਟ ਪਹੁੰਚ ਗਏ ਕਹਿੰਦੇ ਬਸ। ਆ ਪੰਦਰਾਂ ਕਿਲੋਮੀਟਰ ਰਹਿ ਗਿਆ ਪਿੰਡ ਵਿੱਚ, ਦੂਆ ਚੁੰਗਾ। ਹਾਂ ਹੈ ਰਾਏ ਹੁਣ ਆ ਗਏ ਕਹਿੰਦੇ ਬਸ ਬਾਹਰ ਦਾ ਕਿਹੜੀ ਉਹ ਡੱਬੇ ਲੈਣੇ ਆਪਾਂ ਜਾ ਰੱਖੀ, ਡੱਬੇ ਲੈਣੇ ਮੈਂ ਜਾ ਰੱਖੀ। ਹਾਂ, ਉਹ ਤੁਹਾਡੇ ਚ ਲੈਣੀ। ਬਾਲਾ ਬਾਲੇ ਬਾਈਆਂ ਨੇ ਗੱਡੀਆਂ ਖੜਾ ਖੜਾ ਰੇਟ ਪੁੱਛਿਆ ਕਹਿੰਦੇ ਕਿੱਥੋਂ ਲਿਆਂਦੀ ਆਈ ਸੋਹਣੀ ਮਸ਼ੀਨ ਆ ਕਹਿੰਦੇ। ਤੇ ਕਹਿੰਦੇ ਕਿੰਨੇ ਚ ਬਣੀ ਆ, ਤੇ ਅੱਜ ਤੁਹਾਨੂੰ ਬਣ ਗਈ ਇਹਨਾਂ ਯੂਪੀ ਤੋਂ ਦੱਸਿਆ ਵੀ ਯੂਪੀ ਚ ਬਣਦੀ ਆ। ਹੈ ਕਿੰਨੇ ਮਹੀਨੇ ਹੋ ਗਏ?
ਬੁੱਕ ਕਰਾਈ ਸੀ ਬਾਈ
ਤਿੰਨ ਮਹੀਨੇ ਹੋ ਗਏ ਨਾ ਓਏ।
ਮੈਂ ਮੇਰਠ ਚ ਬੁੱਕ ਕਰਾਈ ਸੀ।
ਮੇਰਠ ਤੇ ਬੁੱਕ ਹਪੂਰ ਹਪੂਰਾ ਉੱਥੋਂ।
ਕਪੂਰ
ਹਾਂ, ਸੈੱਟ ਆ।
ਆ ਵੀ ਉਹ ਕਹਿੰਦੇ ਮੇਲੇ ਤੇ ਹੀ ਦੇਣੀ ਹੈ।
ਹਾਂ, ਅਸੀਂ ਕਿਹਾ ਮੇਲੇ 'ਚ ਲੈ ਲੈਣਾ ਕੱਲ। ਅੱਠ ਹੋਇਆ ਨਾਲ ਮਸ਼ੀਨ ਖੜ ਜਾਂਦੀ ਕਹਿੰਦੇ। ਬਾਈ ਕਹਿੰਦੇ ਅਸੀਂ ਬੁੱਕ ਕਰਾ ਕੇ ਆਏ ਆ, ਬਸ ਨਾਲ ਦੇ ਪਿੰਡ ਦੀ ਸਾਡੇ ਵੀ। ਮਠਿਆਈ ਲੈ ਲਈਏ ਬਸ ਹੁਣ। ਲੈ ਕਰਾ ਲਈ ਓਏ, ਕਰਾ ਲਾ ਕਰਾ, ਡੱਬੇ ਲੈ ਲਾ। ਮੈਂ ਕਿਹਾ ਦੋ ਲੈ ਲਈ ਕਿ ਇੱਕ ਲੈਣਾ?
ਦੋ ਲੈ ਲੈ।
ਦੋ ਲੈ ਲੈ ਬਸ, ਠੀਕ ਆ। ਆ ਜਾ ਬਾਈ ਵੀ ਖੜ ਕੇ ਮਸ਼ੀਨ ਜਾਂਚ ਕਰਨ ਲੱਗ ਗਏ ਕਹਿੰਦੇ ਕਿਵੇਂ ਦੀ ਮਸ਼ੀਨ ਆ। ਓਏ ਮੂਸੇ ਵਾਲਾ ਕਿਵੇਂ ਕਹਿੰਦਾ ਜੀ, ਕਦੇ ਖੜਦੇ ਆ ਉੱਥੇ ਇਕੱਠ ਹੋ ਜਾਂਦਾ, ਉਹੀ ਕੰਮ ਆ ਕਹਿੰਦੇ ਇੱਥੇ ਖੜਦੇ ਆ ਸੋਹਣੀ, ਉੱਥੇ ਇਕੱਠ ਕਰ ਲੈਂਦੇ ਆ। ਲੈ ਇੱਕ ਬੰਦੇ ਨੂੰ ਹੋਰ ਮੈਂ ਕਿ ਫੋਰਚੂਨਰ ਵਾਲੇ ਬਾਈ ਵੀ ਅਗਲੇ ਚੱਲ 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 ਜਾਣ ਦੇ ਜਾਣ ਦੇ। ਚੱਕ ਦੇ ਰੱਬ ਦਾ ਨਾਂ ਲੈ ਕੇ ਪੈਂਟੀ ਦੇ ਹੁਣ ਤਾਂ ਬਸ। ਅਰੇ ਲੈ ਵੀ ਬੱਲੋ ਪਹੁੰਚ ਗਏ, ਪਹੁੰਚ ਗਏ ਕਹਿੰਦੇ। ਚੱਲ ਬਈ ਚੁੱਪ ਆ ਗਿਆ ਆਪਣਾ ਸਟੇਸ਼ਨ। ਬਾ ਮੋਟਰ ਚਲੋ ਜੀ, ਖੋਲ ਗੇਟ, ਮੋਟਰ ਹੈਡ। ਚਲੋ ਵੀ ਗੇਟ ਖੋਲ। ਚੱਲ ਬਈ ਚੋ ਤੇਲ ਲਾ ਬੀਬੀ ਨੂੰ ਫੋਨ। ਸਟੈਫੀ ਆਈ ਕਹਿੰਦੇ ਬੀਬੀ ਨੂੰ ਚੋਤਾ ਤੇਲ। ਸਤਨਾਮ ਸ਼੍ਰੀ ਵਾਹਿਗੁਰੂ। ਚੱਲ ਵੀ ਸੋਹਣੀ, ਚੱਲ ਚੱਲ। ਲੈ ਵੀ ਕਹਿੰਦਾ ਸੋਹਣੀ ਕਿੰਨੀ ਹੋ ਗਈ ਪਾਰਟੀ, ਕਹਿੰਦੇ ਲੋਟ ਆ ਨਾ ਸੋਹਣੀ ਕਿੰਨੀ ਪਾਰਟੀ ਹੋ ਗਈ ਹੁਣ। ਕੀ ਹੋ ਗਿਆ, ਲਾਈਟ ਬੰਦ ਹੋ ਗਈ ਇਹਦੀ।